Good morning. ਅੱਜ ਅਸੀਂ ਮਨ ਤਨ ਪਏ ਅਰੋਗਾ ਬੁੱਕ ਦਾ ਪੰਜਵਾਂ ਲੇਖ ਮਾਨਸਿਕ ਰੋਗਾਂ ਦੀਆਂ ਕਿਸਮਾਂ ਕਰਨ ਜਾ ਰਹੇ ਹਾਂ। ਮਾਨਸਿਕ ਰੋਗਾਂ ਦੀਆਂ ਕਿਸਮਾਂ ਲੇਖ ਦਾ ਵਿਸ਼ਾ ਭਿੰਨ-ਭਿੰਨ ਪ੍ਰਕਾਰ ਦੇ ਮਾਨਸਿਕ ਰੋਗਾਂ ਦੇ ਕਾਰਨਾਂ ਤੇ ਲੱਛਣਾਂ ਬਾਰੇ ਜਾਣਕਾਰੀ ਦੇਣਾ ਅਤੇ ਇਹਨਾਂ ਤੋਂ ਰਾਹਤ ਪ੍ਰਾਪਤ ਕਰਨ ਲਈ ਸਮੇਂ ਸਿਰ ਮਨੋਚਿਕਿਤਸਕ ਡਾਕਟਰ ਜਾਂ ਸਲਾਹਕਾਰ ਦੀ ਸਹਾਇਤਾ ਲੈਣ ਦੀ ਪ੍ਰੇਰਨਾ ਦੇਣਾ ਹੈ। ਲੇਖਕ ਕਹਿੰਦਾ ਹੈ ਕਿ ਜੇਕਰ ਤੁਹਾਨੂੰ ਠੀਕ ਤਰ੍ਹਾਂ ਸੋਚਣ ਵਿਚਾਰਨ ਵਿੱਚ ਮੁਸ਼ਕਿਲ ਮਹਿਸੂਸ ਹੁੰਦੀ ਹੈ, ਤੁਸੀਂ ਆਪਣੀਆਂ ਭਾਵਨਾਵਾਂ ਨੂੰ ਸਹਿਜਤਾ ਨਾਲ ਬਿਆਨ ਨਹੀਂ ਕਰ ਸਕਦੇ, ਗੱਲਾਂ ਕਰਦਿਆਂ-ਕਰਦਿਆਂ ਭਾਵੁਕ ਹੋ ਜਾਂਦੇ ਹੋ, ਪਰਿਵਾਰਕ ਜੀਆਂ, ਦੋਸਤਾਂ ਜਾਂ ਸਹਿਕਰਮੀਆਂ ਨਾਲ ਤੁਹਾਡੇ ਸੰਬੰਧ ਵਿਗੜ ਰਹੇ ਹਨ ਅਤੇ ਮੂਡ ਆਮ ਕਰਕੇ ਵਿਗੜਿਆ ਰਹਿੰਦਾ ਹੈ, ਤਾਂ ਇਹ ਇਸ ਗੱਲ ਦੇ ਸੂਚਕ ਹਨ ਕਿ ਤੁਹਾਡੀ ਮਾਨਸਿਕ ਅਵਸਥਾ ਵਿੱਚ ਗੜਬੜ ਹੈ। ਉਂਝ ਘਬਰਾਉਣ ਵਾਲੀ ਕੋਈ ਗੱਲ ਨਹੀਂ। ਜਿਸ ਤਰ੍ਹਾਂ ਸਾਡੀ ਸਰੀਰਕ ਸਿਹਤ ਸਦਾ ਤੰਦਰੁਸਤ ਨਹੀਂ ਰਹਿੰਦੀ, ਇਸੇ ਤਰ੍ਹਾਂ ਸਾਡੀ ਮਾਨਸਿਕ ਸਿਹਤ ਵੀ ਇੱਕਸਾਰ ਨਹੀਂ ਰਹਿੰਦੀ। ਸਰੀਰਕ ਸਿਹਤ, ਵਾਤਾਵਰਨ, ਸਮਾਜ, ਆਰਥਿਕ ਹਾਲਤ ਆਦਿ ਇਸ ਉੱਤੇ ਆਪਣਾ ਅਸਰ ਪਾਉਂਦੇ ਹਨ। ਜੇਕਰ ਅਜਿਹੀ ਸਥਿਤੀ ਲੰਮਾ ਸਿਰ ਚੱਲਦੀ ਰਹਿੰਦੀ ਹੈ ਤਾਂ ਧਿਆਨ ਦੇਣ ਦੀ ਲੋੜ ਹੈ। ਮਾਨਸਿਕ ਰੋਗ ਜੀਵਨ ਉੱਤੇ ਬਹੁਤ ਅਸਰ ਪਾਉਂਦੇ ਹਨ। ਕਈ ਵਾਰ ਇਹ ਦੋ ਜਾਂ ਦੋ ਤੋਂ ਵੱਧ ਇਕੱਠੇ ਹੋ ਜਾਂਦੇ ਹਨ, ਜਿਵੇਂ ਡਿਪਰੈਸ਼ਨ, ਚਿੰਤਾ ਜਾਂ ਸਦਮੇ ਕਰਕੇ ਤਣਾਅ, ਸਿਜ਼ੋਫਰੇਨੀਆ ਵਿਗਾੜ ਅਤੇ ਸ਼ਰਾਬ ਪੀਣ ਦੀ ਆਦਤ। ਕਈ ਵਾਰ ਮਾਨਸਿਕ ਅਤੇ ਸਰੀਰਕ ਰੋਗ ਦੋਨੋਂ ਇਕੱਠੇ ਹੋ ਜਾਂਦੇ ਹਨ। ਦੁਨੀਆ ਵਿੱਚ ਹਰ ਅੱਠਵਾਂ ਆਦਮੀ ਕਿਸੇ ਨਾ ਕਿਸੇ ਬਿਮਾਰੀ ਦਾ ਸ਼ਿਕਾਰ ਹੈ। ਲੇਖਕ ਮਾਨਸਿਕ ਰੋਗਾਂ ਦੀਆਂ ਕਿਸਮਾਂ ਵਿੱਚ ਰੋਗਾਂ ਦਾ ਜ਼ਿਕਰ ਕਰਦਾ ਹੈ। ਚਿੰਤਾ, ਉਦਾਸੀਨਤਾ, ਬਾਈਪੋਲਰ ਵਿਗਾੜ, ਸਦਮੇ ਕਰਕੇ ਤਣਾਅ ਵਿਗਾੜ, ਭੋਜਨ ਖਾਣ ਦਾ ਵਿਗਾੜ, ਸਿਜ਼ੋਫਰੇਨੀਆ ਅਤੇ ਜਨੂੰਨ ਤੇ ਮਜਬੂਰੀ ਹਿੱਤ ਵਿਗਾੜ। ਇਹਨਾਂ ਨੂੰ ਵਿਸਥਾਰ ਨਾਲ ਇਸ ਤਰ੍ਹਾਂ ਦੱਸਿਆ ਗਿਆ ਹੈ। ਸਭ ਤੋਂ ਪਹਿਲਾਂ ਚਿੰਤਾ। ਚਿੰਤਾ ਜੀਵਨ ਦਾ ਹਿੱਸਾ ਹੈ। ਮਨੁੱਖ ਦਾ ਤਣਾਅ ਨਾਲ ਨਿਪਟਣ ਦਾ ਕੁਦਰਤੀ ਸੁਭਾਅ ਹੈ। ਕਦੇ-ਕਦਾਈਂ ਚਿੰਤਾ ਹੋਣੀ ਆਮ ਗੱਲ ਹੈ। ਕਿਸੇ ਹੱਦ ਤੱਕ ਚਿੰਤਾ ਮਨੁੱਖ ਨੂੰ ਟੱਕਰ ਲੈਣ ਜਾਂ ਭੱਜਣ ਦੀ ਪ੍ਰਤੀਕਿਰਿਆ ਰਾਹੀਂ ਖ਼ਤਰਿਆਂ ਤੋਂ ਬਚਾਉਂਦੀ ਹੈ। ਕਾਰ ਚਲਾਉਂਦੇ ਸਮੇਂ ਹਾਦਸੇ ਦੀ ਚਿੰਤਾ ਸਾਨੂੰ ਇੱਕਦਮ ਪ੍ਰਤੀਕਿਰਿਆ ਕਰਨ ਲਈ ਉਕਸਾਉਂਦੀ ਹੈ, ਪਰ ਲੰਮੇ ਸਮੇਂ ਦਾ ਆਮ ਪੱਧਰ ਤੋਂ ਜ਼ਿਆਦਾ ਡਰ ਜਾਂ ਘਬਰਾਹਟ ਚਿੰਤਾ ਰੋਗ ਦਾ ਰੂਪ ਧਾਰਨ ਕਰ ਲੈਂਦੀ ਹੈ। ਲੰਮੇ ਸਮੇਂ ਦੀ ਆਮ ਪੱਧਰ ਤੋਂ ਜ਼ਿਆਦਾ ਘਬਰਾਹਟ ਜਾਂ ਡਰ ਚਿੰਤਾ ਬਣ ਜਾਂਦੀ ਹੈ। ਦਹਿਸ਼ਤ, ਬੇਚੈਨੀ, ਨੀਂਦ ਨਾ ਆਉਣੀ, ਸਾਹ ਚੜ੍ਹਨਾ, ਦਿਲ ਦੀ ਧੜਕਣ ਤੇਜ਼ ਹੋਣੀ, ਕਿਸੇ ਗੱਲ ਦਾ ਦਿਮਾਗ ਵਿੱਚ ਵਾਰ-ਵਾਰ ਘੁੰਮਣਾ, ਇਕਾਗਰਤਾ ਭੰਗ ਹੋਣੀ, ਛਾਤੀ ਦਰਦ, ਚੱਕਰ ਆਉਣੇ ਆਦਿ ਚਿੰਤਾ ਰੋਗ ਦੇ ਲੱਛਣ ਹਨ। ਇਸ ਰੋਗ ਨਾਲ ਆਮ ਜੀਵਨ ਪ੍ਰਭਾਵਿਤ ਹੋ ਜਾਂਦਾ ਹੈ ਅਤੇ ਕੰਮ, ਸਕੂਲ ਜਾਂ ਦੋਸਤਾਂ ਨਾਲ ਸੰਬੰਧਾਂ ਉੱਤੇ ਅਸਰ ਪੈਂਦਾ ਹੈ। ਦੂਜਾ ਹੈ ਉਦਾਸੀਨਤਾ, ਡਿਪਰੈਸ਼ਨ। ਲੰਮੇ ਸਮੇਂ ਦੀ ਉਦਾਸੀ ਨਾਲ ਸੁਭਾਅ ਵਿੱਚ ਚਿੜਚਿੜਾਪਨ, ਮਨੋਰੰਜਨ ਵਿੱਚ ਰੁਚੀ ਨਾ ਰਹਿਣੀ, ਨੀਂਦ ਵਿੱਚ ਗੜਬੜ, ਥਕਾਵਟ, ਭਵਿੱਖ ਪ੍ਰਤੀ ਨਿਰਾਸ਼ਤਾ, ਇਕਾਗਰਤਾ ਦੀ ਕਮੀ, ਗੁਨਾਹ ਦੀ ਤੀਬਰ ਭਾਵਨਾ, ਆਤਮ ਸਨਮਾਨ ਦੀ ਘਾਟ ਆਦਿ ਉਦਾਸੀਨਤਾ ਦੇ ਲੱਛਣ ਹਨ। ਤੀਜਾ, ਬਾਈਪੋਲਰ ਵਿਗਾੜ। ਬਾਈਪੋਲਰ ਵਿਗਾੜ ਦੇ ਸ਼ਿਕਾਰ ਬੰਦੇ ਦੇ ਮੂਡ, ਊਰਜਾ ਅਤੇ ਸੋਚਣ ਸ਼ਕਤੀ ਵਿੱਚ ਹੈਰਾਨੀਜਨਕ ਤਬਦੀਲੀ ਆਉਂਦੀ ਹੈ। ਕਿਸੇ ਵੇਲੇ ਤਾਂ ਰੋਗੀ ਦਾ ਮੂਡ ਆਸਮਾਨ 'ਤੇ ਹੁੰਦਾ ਹੈ ਤੇ ਕਿਸੇ ਵੇਲੇ ਬਹੁਤ ਹੇਠਾਂ। ਉਸ ਦਾ ਵਤੀਰਾ ਦੋ ਦਿਸ਼ਾਵੀ ਹੁੰਦਾ ਹੈ। ਅਚਾਨਕ ਮੂਡ ਚਿੜਚਿੜਾ, ਵਤੀਰਾ ਅਣਕਿਆਸਿਆ ਅਤੇ ਫੈਸਲਾ ਸ਼ਕਤੀ ਅਣਉਚਿਤ ਹੋ ਜਾਂਦੀ ਹੈ। ਦਿਮਾਗੀ ਬਣਤਰ ਅਤੇ ਤਣਾਅ ਇਸ ਰੋਗ ਦੇ ਮੁੱਖ ਕਾਰਨ ਹਨ। ਇਹ ਰੋਗ ਤਿੰਨ ਤਰ੍ਹਾਂ ਦਾ ਹੁੰਦਾ ਹੈ: ਬਾਈਪੋਲਰ 1 ਵਿਗਾੜ, ਬਾਈਪੋਲਰ 2 ਵਿਗਾੜ, ਸਾਈਕਲੋਥਾਈਮਿਕ ਵਿਗਾੜ। ਬਾਈਪੋਲਰ 1 ਵਿਗਾੜ। ਇਸ ਵਿਗਾੜ ਵਿੱਚ ਰੋਗੀ ਦਾ ਮੂਡ ਉੱਚਾ ਹੁੰਦਾ ਹੈ। ਇਸ ਦਾ ਰੋਗੀ ਉੱਚੀ-ਉੱਚੀ ਹੱਸਣ ਲੱਗਦਾ ਹੈ, ਆਪਣੇ ਆਪ ਨੂੰ ਤਾਕਤਵਰ ਸਮਝਣ ਲੱਗਦਾ ਹੈ, ਨੀਂਦ ਬਹੁਤ ਘੱਟ ਆਉਂਦੀ ਹੈ, ਆਮ ਵਤੀਰਾ ਨਹੀਂ ਰਹਿੰਦਾ। ਇਸ ਨੂੰ ਮਾਨੀਆ ਜਾਂ ਝੱਲਾਪਣ ਵੀ ਕਿਹਾ ਜਾਂਦਾ ਹੈ। ਬਾਈਪੋਲਰ ਸੈਕਿੰਡ ਵਿਗਾੜ। ਇਸ ਵਿਗਾੜ ਦੇ ਲੱਛਣ ਪਹਿਲੇ ਵਿਗਾੜ ਤੋਂ ਉਲਟੇ ਹਨ। ਪੀੜਤ ਬਹੁਤ ਉਦਾਸ ਰਹਿੰਦਾ ਹੈ ਤੇ ਤਾਕਤ ਦੀ ਕਮੀ ਮਹਿਸੂਸ ਕਰਦਾ ਹੈ। ਉਹ ਹੌਲੀ-ਹੌਲੀ ਬੋਲਦਾ ਹੈ ਤੇ ਨੀਂਦ ਬਹੁਤ ਜ਼ਿਆਦਾ ਆਉਂਦੀ ਹੈ। ਸਾਈਕਲੋਥਾਈਮਿਕ ਵਿਗਾੜ। ਇਸ ਵਿਗਾੜ ਦੇ ਲੱਛਣ ਦੂਜੇ ਵਿਗਾੜਾਂ ਦੇ ਵਿਚਕਾਰ ਹੁੰਦੇ ਹਨ। ਰੋਗੀ ਕਦੇ ਤਾਂ ਝੱਲਿਆਂ ਵਾਂਗ ਵਰਤਾਓ ਕਰਦਾ ਹੈ ਅਤੇ ਕਦੇ ਉਦਾਸੀ ਜਾਂ ਘੱਟ ਤਾਕਤ ਮਹਿਸੂਸ ਕਰਦਾ ਹੈ। ਇਹ ਰੋਗ ਆਮ ਕਰਕੇ 25 ਵਰ੍ਹੇ ਦੀ ਉਮਰ ਦੇ ਨੇੜੇ-ਤੇੜੇ ਹੁੰਦਾ ਹੈ। ਇਹ ਲੜਕਪਣ ਵਿੱਚ ਹੀ ਹੋ ਸਕਦਾ ਹੈ। ਜੇਕਰ ਇਲਾਜ ਸਮੇਂ ਸਿਰ ਨਾ ਹੋਵੇ ਤਾਂ ਰੋਗੀ ਦੀ ਹਾਲਤ ਦਿਨੋਂ-ਦਿਨ ਵਿਗੜਦੀ ਜਾਂਦੀ ਹੈ। ਚੌਥਾ, ਸਦਮੇ ਕਾਰਨ ਵਿਗਾੜ, ਪੋਸਟ ਟਰੌਮੈਟਿਕ ਸਟ੍ਰੈਸ ਡਿਸਆਰਡਰ। ਜੀਵਨ ਵਿੱਚ ਅਜਿਹੀਆਂ ਮਾੜੀਆਂ ਭਿਆਨਕ ਘਟਨਾਵਾਂ, ਜਿਵੇਂ ਪਿਆਰੇ ਦੀ ਮੌਤ ਤੇ ਬਲਾਤਕਾਰ ਆਦਿ ਵਾਪਰ ਜਾਂਦੀਆਂ ਹਨ। ਉਹ ਵਿਅਕਤੀ ਦੇ ਮਨ ਉੱਪਰ ਡੂੰਘਾ ਅਸਰ ਛੱਡ ਜਾਂਦੀਆਂ ਹਨ। ਜੇਕਰ ਭਵਿੱਖ ਵਿੱਚ ਅਜਿਹੀਆਂ ਘਟਨਾਵਾਂ ਕਿਸੇ ਹੋਰ ਇਨਸਾਨ ਨਾਲ ਵਾਪਰਨ ਜਾਂ ਪੀੜਤ ਵਿਅਕਤੀ ਦੇ ਮਨ ਦੇ ਜ਼ਖ਼ਮ ਦੁਬਾਰਾ ਹਰੇ ਹੋ ਜਾਣ ਅਤੇ ਉਹ ਮੁੜ ਤਣਾਅ ਵਿੱਚ ਆ ਜਾਂਦਾ ਹੈ। ਅਜਿਹੇ ਵਿਅਕਤੀ ਸਹਿਮ, ਡਰ, ਗੁੱਸੇ, ਘਬਰਾਹਟ ਤੇ ਅਪਰਾਧ ਦੀ ਪ੍ਰਤੀਕਿਰਿਆ ਜ਼ਾਹਿਰ ਕਰਦੇ ਹਨ ਅਤੇ ਉਹਨਾਂ ਦਾ ਜੀਵਨ ਆਮ ਵਰਗਾ ਨਹੀਂ ਰਹਿੰਦਾ, ਚੰਗੀ ਤਰ੍ਹਾਂ ਸੌਂ ਨਹੀਂ ਸਕਦਾ ਤੇ ਕਈ ਵਾਰ ਸੁੱਤਾ ਪਿਆ ਚੀਕਾਂ ਮਾਰਨ ਲੱਗਦਾ ਹੈ। ਬਾਗੀਆਂ, ਅੱਤਵਾਦੀਆਂ ਜਾਂ ਦੁਸ਼ਮਣਾਂ ਨਾਲ ਲੜਾਈ ਕਰਦੇ ਸਮੇਂ ਫੌਜੀ ਦਿਲ ਕੰਬਾਊ ਦ੍ਰਿਸ਼ਾਂ ਨੂੰ ਦੇਖ ਕੇ ਕਈ ਵਾਰ ਤਣਾਅ ਵਿੱਚ ਆ ਜਾਂਦੇ ਹਨ। ਇਹ ਸਦਮੇ ਉਮਰ ਭਰ ਪਿੱਛਾ ਨਹੀਂ ਛੱਡਦੇ। ਕਈ ਵਾਰ ਆਤਮ ਹੱਤਿਆ, ਸਹਿਕਰਮੀਆਂ ਨਾਲ ਲੜਾਈ ਵਰਗੇ ਰਾਹ 'ਤੇ ਤੁਰ ਪੈਂਦੇ ਹਨ। ਇਹ ਵਿਗਾੜ ਆਮ ਕਰਕੇ ਲੜਕਪਨ ਅਤੇ ਜਵਾਨੀ ਦੀ ਉਮਰ ਵਿੱਚ ਪੈਦਾ ਹੁੰਦੇ ਹਨ। ਲੜਕੀਆਂ ਅਤੇ ਔਰਤਾਂ ਵਿੱਚ ਮਰਦਾਂ ਦੇ ਮੁਕਾਬਲੇ ਇਹ ਜ਼ਿਆਦਾ ਹੁੰਦਾ ਹੈ। ਪੰਜਵਾਂ ਹੈ ਭੋਜਨ ਖਾਣ ਦਾ ਵਿਗਾੜ, ਈਟਿੰਗ ਡਿਸਆਰਡਰ। ਅਸੀਂ ਦੇਖਦੇ ਹਾਂ ਕਿ ਕਈ ਵਿਅਕਤੀ ਬਹੁਤ ਥੋੜ੍ਹਾ ਭੋਜਨ ਖਾਂਦੇ ਹਨ ਤੇ ਕਈ ਲੋੜ ਤੋਂ ਵੱਧ, ਤੇ ਕਈ ਵਾਰ-ਵਾਰ ਖਾਂਦੇ ਹਨ। ਇਹ ਕੋਈ ਸਧਾਰਨ ਗੱਲ ਨਹੀਂ। ਲੋੜ ਤੋਂ ਘੱਟ ਜਾਂ ਵੱਧ ਖਾਣਾ ਇੱਕ ਗੰਭੀਰ ਰੋਗ ਹੈ, ਜਿਸ ਦਾ ਸੰਬੰਧ ਵਿਅਕਤੀ ਦੇ ਵਿਚਾਰਾਂ ਅਤੇ ਭਾਵਨਾਵਾਂ ਨਾਲ ਹੈ। 2019 ਈਸਵੀ 'ਚ ਵਿਸ਼ਵ ਭਰ ਵਿੱਚ 14 ਮਿਲੀਅਨ ਲੋਕ ਇਸ ਰੋਗ ਦੇ ਸ਼ਿਕਾਰ ਹਨ। ਇਸ ਰੋਗ ਦੀਆਂ ਤਿੰਨ ਕਿਸਮਾਂ ਹਨ: ਐਨੋਰੈਕਸੀਆ ਨਰਵੋਸਾ, ਬੁਲੀਮੀਆ ਨਰਵੋਸਾ, ਬਿੰਜ ਖਾਣ ਵਿਕਾਰ। ਪਹਿਲਾ, ਐਨੋਰੈਕਸੀਆ ਨਰਵੋਸਾ। ਇਸ ਰੋਗ ਦਾ ਸ਼ਿਕਾਰ ਵਿਅਕਤੀ ਖਾਣਾ ਖਾਣ ਤੋਂ ਬਚਦਾ ਹੈ ਜਾਂ ਬਹੁਤ ਹੀ ਥੋੜ੍ਹਾ ਜਿਹਾ ਖਾਣਾ ਖਾਂਦਾ ਹੈ। ਉਸ ਨੂੰ ਲੱਗਦਾ ਹੈ ਕਿ ਭੋਜਨ ਖਾਣ ਨਾਲ ਉਸਦੇ ਸਰੀਰ ਦੀ ਸ਼ਕਲ ਵਿੱਚ ਫਰਕ ਪੈ ਰਿਹਾ ਹੈ, ਉਸਦਾ ਭਾਰ ਵੱਧ ਰਿਹਾ ਹੈ, ਜਦਕਿ ਉਸਦਾ ਭਾਰ ਘਟ ਰਿਹਾ ਹੁੰਦਾ ਹੈ। ਇਹ ਸਥਿਤੀ ਕਾਫੀ ਗੰਭੀਰ ਹੁੰਦੀ ਹੈ, ਕਿਉਂਕਿ ਇਸ ਵਿੱਚ ਮੌਤ ਦਾ ਖ਼ਤਰਾ ਵੱਧ ਹੁੰਦਾ ਹੈ। ਭਾਰ ਘਟਣਾ, ਖੁੱਲ੍ਹੇ ਕੱਪੜੇ ਪਹਿਨਣਾ, ਕੁਝ ਭੋਜਨ ਜਿਵੇਂ ਕਾਰਬੋਹਾਈਡਰੇਟ, ਚਰਬੀ ਨਾ ਖਾਣਾ, ਦੂਸਰੇ ਲੋਕਾਂ ਸਾਹਮਣੇ ਨਾ ਖਾਣਾ, ਜ਼ਿਆਦਾ ਕਸਰਤ ਕਰਨੀ ਤੇ ਕਬਜ਼ ਰਹਿਣੀ ਇਸ ਮਨੋਰੋਗ ਦੇ ਲੱਛਣ ਹਨ। ਦੂਜਾ, ਬੁਲੀਮੀਆ ਨਰਵੋਸਾ। ਇਸ ਰੋਗ ਦਾ ਸ਼ਿਕਾਰ ਵਿਅਕਤੀ ਭੋਜਨ ਵਾਰ-ਵਾਰ ਅਤੇ ਬਹੁਤੀ ਮਾਤਰਾ ਵਿੱਚ ਖਾਂਦਾ ਹੈ। ਉਸਦਾ ਖਾਣ ਉੱਪਰ ਕੰਟਰੋਲ ਨਹੀਂ ਰਹਿੰਦਾ। ਰੋਗੀ ਦਾ ਗਲਾ ਸੁੱਜਿਆ ਅਤੇ ਜ਼ਖਮੀ, ਦੰਦ ਬਦਰੰਗ, ਸੰਵੇਦਨਸ਼ੀਲ ਅਤੇ ਖਰਾਬ ਹੁੰਦੇ ਹਨ। ਤੀਜਾ, ਬਿੰਜ ਖਾਣ ਵਿਕਾਰ। ਬਿੰਜ ਖਾਣ ਵਿਕਾਰ ਇੱਕ ਜਾਨਲੇਵਾ ਮਨੋਰੋਗ ਹੈ। ਇਸ ਵਿਕਾਰ ਵਿੱਚ ਰੋਗੀ ਦੂਸਰੇ ਰੋਗੀਆਂ ਵਾਂਗ ਬਹੁਤੀ ਮਾਤਰਾ ਵਿੱਚ ਖਾਂਦਾ ਹੈ ਤੇ ਵਾਰ-ਵਾਰ ਖਾਂਦਾ ਹੈ। ਖਾਣ ਤੋਂ ਪਿੱਛੋਂ ਸ਼ਰਮ ਅਤੇ ਅਪਰਾਧ ਦੀ ਭਾਵਨਾ ਮਹਿਸੂਸ ਕਰਦਾ ਹੈ, ਜਿਸ ਕਰਕੇ ਉਸ ਨੂੰ ਤਣਾਅ ਹੋ ਜਾਂਦਾ ਹੈ। ਸ਼ਰਮ ਅਤੇ ਅਪਰਾਧ ਤੋਂ ਬਚਣ ਲਈ ਉਹ ਖਾਣ ਤੋਂ ਮਗਰੋਂ ਉਲਟੀ ਕਰ ਦਿੰਦਾ ਹੈ ਜਾਂ ਕਸਰਤ ਕਰਦਾ ਹੈ ਤੇ ਭੁੱਖਾ ਰਹਿੰਦਾ ਹੈ। ਲੋਕਾਂ ਵਿੱਚ ਖਾਣਾ ਖਾਣ ਤੋਂ ਕੰਨੀਂ ਕਤਰਾਉਂਦਾ ਹੈ ਅਤੇ ਆਪਣੇ ਭਾਰ ਅਤੇ ਸਰੀਰਕ ਬਣਤਰ ਬਾਰੇ ਬਹੁਤਾ ਫਿਕਰਮੰਦ ਰਹਿੰਦਾ ਹੈ। ਛੇਵਾਂ ਹੈ ਸਿਜ਼ੋਫਰੇਨੀਆ। ਸਿਜ਼ੋਫਰੇਨੀਆ ਇੱਕ ਬਹੁਤ ਗੰਭੀਰ ਮਾਨਸਿਕ ਰੋਗ ਹੈ। ਇਹ ਵਿਅਕਤੀ ਦੇ ਸੋਚਣ, ਅਨੁਭਵ ਕਰਨ ਅਤੇ ਵਤੀਰੇ ਨੂੰ ਪ੍ਰਭਾਵਿਤ ਕਰਦਾ ਹੈ। ਰੋਗੀ ਅਸਲੀਅਤ ਨੂੰ ਸਮਝਣ ਤੋਂ ਅਸਮਰੱਥ ਹੁੰਦਾ ਹੈ, ਜਿਸ ਕਾਰਨ ਉਹ ਰੋਜ਼ਾਨਾ ਜੀਵਨ ਵਿੱਚ ਕੰਮ ਕਰਨ ਵਿੱਚ ਦਿੱਕਤ ਮਹਿਸੂਸ ਕਰਦਾ ਹੈ। ਆਮ ਕਰਕੇ ਇਹ ਰੋਗ 16 ਤੋਂ 30 ਸਾਲ ਦੀ ਉਮਰ ਵਿੱਚ ਹੁੰਦਾ ਹੈ। ਰੋਗ ਦੇ ਲੱਛਣ ਇਸ ਤਰ੍ਹਾਂ ਹਨ। ਰੋਗੀ ਚਿੱਤ ਭਰਮ ਸ਼ਿਕਾਰ ਹੁੰਦੇ ਹਨ। ਉਹ ਚੀਜ਼ਾਂ ਨੂੰ ਅਸਲੀਅਤ ਤੋਂ ਅਲੱਗ ਦੇਖਦੇ, ਸੁਣਦੇ, ਸੁੰਘਦੇ, ਸੁਆਦ ਲੈਂਦੇ ਅਤੇ ਮਹਿਸੂਸ ਕਰਦੇ ਹਨ। ਉਹਨਾਂ ਦੀ ਆਪਣੇ ਆਲੇ ਦੁਆਲੇ ਦੀਆਂ ਚੀਜ਼ਾਂ ਅਤੇ ਲੋਕਾਂ ਪ੍ਰਤੀ ਧਾਰਨਾ ਆਮ ਬੰਦੇ ਤੋਂ ਭਿੰਨ ਹੁੰਦੀ ਹੈ। ਉਹਨਾਂ ਨੂੰ ਆਵਾਜ਼ਾਂ ਸੁਣਾਈ ਦਿੰਦੀਆਂ ਹਨ ਜੋ ਅਸਲ ਵਿੱਚ ਹੁੰਦੀਆਂ ਹੀ ਨਹੀਂ। ਉਹਨਾਂ ਦੇ ਵਿਸ਼ਵਾਸ ਵਿੱਚ ਭਰਮ ਪੈਦਾ ਹੋ ਜਾਂਦਾ ਹੈ। ਉਹਨਾਂ ਨੂੰ ਲੱਗਦਾ ਹੈ ਕਿ ਕੋਈ ਬੰਦਾ ਉਹਨਾਂ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦਾ ਹੈ, ਜਦਕਿ ਅਜਿਹਾ ਕੁਝ ਨਹੀਂ ਹੁੰਦਾ।
ਉਹਨਾਂ ਦੀਆਂ ਸਰੀਰਕ ਹਰਕਤਾਂ ਵਿੱਚ ਤਬਦੀਲੀ ਆ ਜਾਂਦੀ ਹੈ। ਕਈ ਹਰਕਤਾਂ ਉਹ ਕਈ ਵਾਰ-ਵਾਰ ਕਰਦੇ ਹਨ ਅਤੇ ਦੁਹਰਾਉਂਦੇ ਹਨ। ਉਹਨਾਂ ਨੂੰ ਸਿੱਖਣ, ਫੈਸਲੇ ਕਰਨ ਜਾਂ ਧਿਆਨ ਕੇਂਦਰਿਤ ਕਰਨ ਵਿੱਚ ਮੁਸ਼ਕਿਲ ਆਉਂਦੀ ਹੈ। ਉਹਨਾਂ ਦੀ ਆਵਾਜ਼ ਭਾਰੀ ਹੋ ਜਾਂਦੀ ਹੈ। ਉਹਨਾਂ ਦੇ ਚਿਹਰੇ ਦੇ ਹਾਵ-ਭਾਵ ਘੱਟ ਜਾਂਦੇ ਹਨ। ਜੇਕਰ ਇਹ ਰੋਗ ਵਧਦਾ ਜਾਵੇ ਤਾਂ ਰੋਗੀ ਆਪਣੇ ਆਪ ਨੂੰ ਨੁਕਸਾਨ ਪਹੁੰਚਾਉਣ ਦਾ ਖ਼ਤਰਾ ਵੱਧ ਜਾਂਦਾ ਹੈ। ਸੱਤਵਾਂ ਹੈ ਜਨੂੰਨ ਅਤੇ ਮਜਬੂਰੀ ਹਿੱਤ ਵਿਹਾਰ ਦਾ ਵਿਕਾਰ, ਆਬਸੈਸਿਵ ਕੰਪਲਸਿਵ ਡਿਸਆਰਡਰ। ਜਨੂੰਨ ਅਤੇ ਮਜਬੂਰੀ ਹਿੱਤ ਵਿਹਾਰ ਦਾ ਵਿਕਾਰ ਅਜਿਹਾ ਰੋਗੀ ਬੰਦੇ ਦੇ ਮਨ ਵਿੱਚ ਕੋਈ ਅਣਚਾਹੇ ਵਿਚਾਰ ਜਾਂ ਦ੍ਰਿਸ਼ ਨੂੰ ਬਹੁਤ ਤੀਬਰਤਾ ਨਾਲ ਵਾਰ-ਵਾਰ ਆਉਂਦਾ ਹੈ। ਇਹਨਾਂ ਵਿਚਾਰਾਂ ਜਾਂ ਦ੍ਰਿਸ਼ਾਂ ਦੇ ਅਸਰ ਹੇਠ ਰੋਗੀ ਕੋਈ ਕੰਮ ਵਾਰ-ਵਾਰ ਕਰਦਾ ਹੈ। ਰੋਗੀ ਨੂੰ ਇਹ ਪਤਾ ਹੁੰਦਾ ਹੈ ਕਿ ਉਸਦੇ ਵਿਚਾਰ ਤੇ ਵਿਹਾਰ ਉਚਿਤ ਨਹੀਂ, ਪਰ ਫਿਰ ਵੀ ਉਹ ਮਜਬੂਰੀ ਵੱਸ ਉਹਨਾਂ ਨੂੰ ਵਾਰ-ਵਾਰ ਦੁਹਰਾਉਂਦਾ ਹੈ। ਇਸ ਵਿਕਾਰ ਦੇ ਦੋ ਭਾਗ ਹਨ: ਜਨੂੰਨ ਆਬਸੈਸਿਵ ਅਤੇ ਮਜਬੂਰੀ ਕੰਪਲਸਿਵ। ਜਨੂੰਨ ਤੋਂ ਭਾਵ ਹੈ ਅਣਚਾਹੇ, ਤਰਕਹੀਣ ਵਿਚਾਰ ਜਾਂ ਭਾਵਨਾਵਾਂ ਦਾ ਮਨ ਵਿੱਚ ਵਾਰ-ਵਾਰ ਆਉਣਾ। ਇਹ ਵਿਚਾਰ ਰੋਗੀ ਨੂੰ ਅਸ਼ਾਂਤ ਕਰਦੇ ਹਨ। ਰੋਗੀ ਆਪਣੇ ਜਨੂੰਨੀ ਵਿਚਾਰਾਂ ਅਧੀਨ ਤਣਾਅ ਨੂੰ ਘੱਟ ਕਰਨ ਲਈ ਮਜਬੂਰੀ ਹਿੱਤ ਵਿਹਾਰ ਕਰਦਾ ਹੈ। ਉਸਨੂੰ ਥੋੜ੍ਹੇ ਸਮੇਂ ਲਈ ਆਰਾਮ ਮਿਲਦਾ ਹੈ, ਪਰ ਜਨੂੰਨੀ ਵਿਚਾਰ ਉਸਨੂੰ ਫਿਰ ਤੰਗ ਕਰਦੇ ਹਨ। ਇਸ ਤਰ੍ਹਾਂ ਵਿਹਾਰ ਨੂੰ ਦੁਹਰਾਉਣ ਦੀ ਪ੍ਰਕਿਰਿਆ ਲੰਮਾ ਚਿਰ ਚੱਲਦੀ ਰਹਿੰਦੀ ਹੈ। ਇਸ ਮਨੋਰੋਗ ਦੇ ਇਲਾਜ ਲਈ ਮਨੋਚਿਕਿਤਸਕ ਕੋਲ ਜਾਣਾ ਚਾਹੀਦਾ ਹੈ। ਦਵਾਈ ਅਤੇ ਮਨੋਥੈਰੇਪੀ ਦੋਨੇ ਇਸ ਰੋਗ ਦਾ ਇਲਾਜ ਹਨ।